ਆਓ ਗੁਰੂ ਦੇ ਪਿਆਰਿਓ, ਆਪ ਜੀ ਬਹੁਤ ਉੱਤਮ ਕਰਮਾਂ ਵਾਲੇ ਹੋ। ਸਾਧ ਸੰਗਤ ਜੀ, ਪਿੰਡ ਝੰਡਿਆਣਾ, ਝੰਡਿਆਣੇ ਦੀ ਸੰਗਤ ਸਾਧ ਸੰਗਤ ਜੀ ਦੂਸਰੀ ਵਾਰ ਆਪ ਜੀ ਦੇ ਪਾਸ ਆਏ ਹਾਂ। ਤੋ ਅੱਜ ਨਵੇਂ ਸਾਲ ਦੇ ਸੰਬੰਧ ਵਿੱਚ ਸਾਧ ਸੰਗਤ ਜੀ, ਜੋ ਮਾਘ ਦੇ ਮਹੀਨੇ ਦਾ ਸਾਧ ਸੰਗਤ ਜੀ, ਬਹੁਤ ਸਾਧ ਸੰਗਤ ਜੀ ਲਾਹਾ ਖੱਟਣ ਯੋਗ ਮਹੀਨੇ ਦਾ। ਸਾਰੇ ਸਾਧ ਸੰਗਤ ਜੀ ਚੰਗੇ ਹੁੰਦੇ ਆ। ਜਿਹਦੇ ਕੋਲੇ ਪਰਮਾਤਮਾ ਦਾ ਨਾਮ ਆ, ਪਰਮੇਸ਼ਰ ਦਾ ਨਾਮ ਹੈ ਸਾਧ ਸੰਗਤ ਜੀ, ਉਹ ਖੰਡੇ ਵਾਲੇ ਬਾਪੂ ਦਾ ਨਾਮ ਆ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਜੀ ਦੇ ਮਾਲਕ, ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਨਾਮ ਜਿਹਦੀ ਰਸਨਾ ਦੇ ਉੱਤੇ ਹੈ ਸਾਧ ਸੰਗਤ ਜੀ, ਉਹ ਕਰਮਾਂ ਵਾਲੇ ਹੁੰਦੇ ਆ, ਉੱਤਮ ਕਰਮਾਂ ਵਾਲੇ ਹੁੰਦੇ ਆ। ਝੰਡਿਆਣੇ ਵਾਲਿਓ, ਤੁਹਾਡੇ ਬਹੁਤ ਚੰਗੇ ਕਰਮ ਆ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਜੋ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋਏ, ਚਾਲੀਆਂ ਮੁਕਤਿਆਂ ਨੂੰ ਯਾਦ ਕਰਦੇ ਹੋਏ ਸਾਧ ਸੰਗਤ ਜੀ ਆਪਾਂ ਹਾਜ਼ਰੀ ਲਵਾ ਰਹੇ ਹਾਂ। ਤਾਂ ਗੁਰੂ ਦੇ ਪਿਆਰੇ, ਜੋ ਅੱਜ ਹੁਕਮਨਾਮਾ ਆਇਆ ਸਾਧ ਸੰਗਤ ਜੀ, ਅੱਜ ਬਹੁਤ ਕਿਰਪਾ ਹੋਈ ਸਾਡੇ ਤੇ। ਸਾਧ ਸੰਗਤ ਜੀ, ਜਦੋਂ ਅਸੀਂ ਸਤ ਸੰਗਤ ਕਰਦੇ ਹਾਂ ਨਾ ਗੁਰੂ ਦੇ ਪਿਆਰਿਓ, ਇਹ ਸਾਨੂੰ ਸੱਚਖੰਡ ਦੇ ਰਸਤੇ ਲੈ ਜਾਂਦੀ ਹੈ। ਗੁਰੂ ਨੇ ਚੱਲ ਕੇ ਨਹੀਂ ਕਿਤੇ ਆਉਣਾ, ਸਾਡੇ ਮਨ ਦੇ ਅੰਦਰ ਆ ਸਾਧ ਸੰਗਤ ਜੀ, ਸਾਡੇ ਹਿਰਦੇ ਅੰਦਰ ਆ ਸਾਧ ਸੰਗਤ ਜੀ, ਗੁਰੂ ਨੇ ਕਿਤੇ ਚੱਲ ਕੇ ਨਹੀਂ ਆਉਣਾ ਗਾ। ਅਤੇ ਸਾਧ ਸੰਗਤ ਜੀ, ਜਦੋਂ ਕੋਈ ਨਿੰਦਾ ਕਰਦਾ ਸਾਧ ਸੰਗਤ ਜੀ, ਉਹ ਆਪਣਾ ਕੀਤਾ ਕਰਾਇਆ ਸਾਧ ਸੰਗਤ ਜੀ ਸਾਰਾ ਖੂਹ ਖਾਤੇ ਦੇ ਵਿੱਚ ਸਿੱਟ ਦਿੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਜਦੋਂ ਵੀ ਕੋਈ ਬੰਦਾ ਕੋਈ ਨਿੰਦਾ ਕਰਦਾ ਸਾਧ ਸੰਗਤ ਜੀ, ਉਹਦੇ ਪਾਠ ਪਾਠ ਕੀਤੇ ਹੋਏ, ਪਾਠ ਕਰਾਏ ਹੋਏ, ਪੁੰਨ ਦਾਨ ਸਾਧ ਸੰਗਤ ਜੀ ਜੋ ਕੁਛ ਵੀ ਹੈ ਉਹ ਸਾਰਾ ਢੇਰੀ ਹੋ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸਾਧ ਸੰਗਤ ਜੀ, ਅੱਜ ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਗੁਰੂ ਦੇ ਪਿਆਰਿਓ। ਅੰਗ ਤਿੰਨ ਸੌ ਉਨਤਾਲੀ ਦੇ ਵਿੱਚ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ। ਸਾਰੀਆਂ ਸੰਗਤਾਂ ਚੌਂਕੜੇ ਮਾਰ ਲਓ ਤੇ ਸਾਧ ਸੰਗਤ ਜੀ ਕਿਸੇ ਦੇ ਨਾਲ ਕੂਹਣੀ ਜਾਂ ਮੋਢਾ ਨਾ ਲੱਗੇ। ਤੇ ਗੁਰੂ ਦੇ ਪਿਆਰਿਓ ਆਪਾਂ ਪੰਦਰਾਂ ਕੁ ਮਿੰਟ ਬਸ ਵੀਹ ਮਿੰਟ ਹੋਰ ਲਾਉਣੇ ਆ, ਫਿਰ ਸਮਾਪਤੀ ਕਰਦੇ ਹਾਂ ਗੁਰੂ ਦੇ ਪਿਆਰਿਓ। ਹੁਣ ਸਾਧ ਸੰਗਤ ਜੀ ਆਪਾਂ ਨਿੰਦਾ ਦੇ ਉੱਤੇ ਗੱਲ ਚਲਾਈਏ ਸਾਧ ਸੰਗਤ ਜੀ ਕਿ ਗੁਰੂ ਦੇ ਪਿਆਰਿਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਕਿ ਭਾਈ ਨਿੰਦਾ ਨਾਮ ਜਪਣ ਵਾਲਿਆਂ ਦੀ ਨਿੰਦਾ, ਗੁਰੂ ਸਾਹਿਬ ਜੀ ਕਹਿੰਦੇ ਆ ਭਾਈ ਨਿੰਦਾ ਤਾਂ ਸ਼ਰਾਬੀ ਦੀ ਵੀ ਮਾੜੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਮਾਲਕ ਬਖਸ਼ਾਂ ਕਰਦੇ ਨੇ, ਨਿੰਦਾ ਭਲੀ ਕਿਸੀ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਵਨ। ਕਹਿੰਦੇ ਕਿਸੇ ਦੀ ਨਿੰਦਾ ਨਹੀਂ ਭਾਈ, ਛੱਡ ਦੇ ਨਿੰਦਨੇ ਗੁਰਾਂ ਦੇ ਪਿਆਰੇ, ਤੂੰ ਵਾਰ ਵਾਰ ਆਵੇਂ ਜਾਵੇਂਗਾ, ਛੱਡ ਨਿੰਦਣੇ ਗੁਰਾਂ ਦੇ ਪਿਆਰੇ, ਤੂੰ ਵਾਰ ਵਾਰ ਆਵੇਂ ਜਾਵੇਂਗਾ, ਛੱਡ ਨਿੰਦਨੇ ਗੁਰਾਂ ਦੇ ਪਿਆਰੇ, ਵਾਰ ਵਾਰ ਆਵੇਂ ਜਾਵੇਂਗਾ, ਛੱਡ ਤੂੰ ਨਿੰਦਨੇ ਗੁਰਾਂ ਦੇ ਪਿਆਰੇ, ਵਾਰ ਵਾਰ ਆਵੇਂ ਜਾਵੇਂਗਾ। ਸਾਧ ਸੰਗਤ ਜੀ ਇੱਥੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਧੰਨ ਸੁੱਖਾਂ ਦੀ ਮਣੀ ਦੇ ਵਿੱਚ ਮੋਹਰਾਂ ਲਾਉਂਦੇ ਨੇ ਸਾਧ ਸੰਗਤ ਜੀ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਵਾਰ ਵਾਰ ਆਵੇਂਗਾ, ਵਾਰ ਵਾਰ ਜਾਵੇਂਗਾ, ਜਨਮ ਲੈ ਲਿਆ ਮਰ ਗਿਆ, ਜਨਮ ਲੈ ਲਿਆ ਮਰ ਗਿਆ ਸਾਧ ਸੰਗਤ ਜੀ। ਪਰ ਜਿਹੜੀ ਸੰਤਾਂ ਦੇ ਸ਼ਰਨ ਪੈਂਦੇ ਆ, ਨਾਮ ਜਪਣ ਵਾਲਿਆਂ ਦੀ ਸ਼ਰਨ ਪੈਂਦੇ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰਨ ਪੈਂਦੇ ਆ, ਸਾਧ ਸੰਗਤ ਜੀ ਉਹ ਤਰ ਜਾਂਦੇ ਨੇ। ਸਾਧ ਸੰਗਤ ਜੀ ਆਖੋ ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਸਾਧ ਸੰਗਤ ਜੀ ਦੂਜੀ ਵਾਰੀ ਆਖੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ ਆਓ ਚੌਂਕੜੇ ਮਾਰੋ, ਦੇਖੀਏ ਕਿ ਭਗਤ ਕਬੀਰ ਸਾਹਿਬ ਜੀ ਨਿੰਦਾ ਕਰਨ ਵਾਲੇ ਤੇ ਕੀ ਬੋਲਦੇ ਨੇ। ਸਤਨਾਮ ਸ੍ਰੀ ਵਾਹਿਗੁਰੂ ਜੀ। ਗੌੜੀ। ਨਿੰਦੋ ਨਿੰਦੋ ਮੋਕੋ ਲੋਗੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪੂ ਨਿੰਦਾ ਮਹਤਾਰੀ। ਰਹਾਉ। ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਕਹਿੰਦੇ ਨੇ ਮੇਰੀ ਨਿੰਦਾ ਕਰੇ ਬੇਸ਼ੱਕ ਇਹ ਸੰਸਾਰ, ਮੇਰੇ ਔਗਣ ਭੰਡੇ, ਪ੍ਰਭੂ ਦੇ ਸੇਵਕ ਨੂੰ ਆਪਣੀ ਨਿੰਦਿਆ ਹੁੰਦੀ ਚੰਗੀ ਲੱਗਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਮਾਲਕ ਨੂੰ, ਨਾਮ ਜਪਣ ਵਾਲਿਆਂ ਨੂੰ ਆਪਣੀ ਨਿੰਦਾ ਵੇਖ ਕੇ ਚੰਗੀ ਲੱਗਦੀ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੀ ਬਾਂਹ ਫੜ ਲਈ ਹੈ, ਮੇਰੀ ਗੰਦਗੀ ਹੁਣ ਇਹ ਨਿੰਦਕ ਚੱਕਣ ਲੱਗ ਪਿਆ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਕਿਉਂਕਿ ਨਿੰਦਿਆ ਸੇਵਕ ਦੀ ਮਾਂ ਤੇ ਨਿੰਦਿਆ ਹੀ ਸਾਧ ਸੰਗਤ ਜੀ ਸੇਵਕ ਦਾ ਪਿਓ ਹੁੰਦਾ। ਗੁਰੂ ਸਾਹਿਬ ਜੀ ਕਹਿੰਦੇ ਨੇ, ਜਿਵੇਂ ਮਾਪੇ ਆਪਣੇ ਬਾਲ ਵਿੱਚ ਸਾਧ ਸਾਧ ਸੰਗਤ ਜੀ ਸਭ ਗੁਣੋਂ ਵਾਧੇ ਵੇਖਣਾ ਲੋੜੀਂਦੇ ਹਨ, ਐਵੇਂ ਭਗਵਾਨ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ 'ਤੇ ਕਿਰਪਾ ਕਰਦਾ ਨਾਮ ਜਪਣ ਵਾਲਿਆਂ 'ਤੇ, ਉਹਨਾਂ ਦੀ ਨਿੰਦਿਆ ਕਰਵਾ ਕਰਵਾ ਕੇ ਉਹਨਾਂ ਨੂੰ ਸੁਰਖ ਰੂਪ ਕਰ ਦਿੰਦਾ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇ ਕਬੀਰ ਸਾਹਿਬ ਨੇ ਤਾਂ ਸਾਧ ਸੰਗਤ ਜੀ ਇੱਥੇ ਹੀ ਮੋਹਰ ਲਾ ਦਿੱਤੀ ਹੈ। ਕਹਿੰਦੇ ਨਿੰਦਾ ਕਰ ਲਓ ਭਾਵਾਂ, ਪਰ ਮੈਂ ਉਸ ਮਾਲਕ ਨੂੰ ਨਹੀਂ ਛੱਡਦਾ। ਕਿਉਂ? ਭਾਵੇਂ ਨਿੰਦੋ ਲੋਗੋ ਨਿੰਦੋ ਮੈਨੂੰ ਨਿੰਦੋ, ਭਗਤ ਨਾ ਛੋਡੂੰ ਰਾਮ ਦੀ। ਭਾਵੇਂ ਨਿੰਦੋ ਮੋਕੋ ਨਿੰਦੋ, ਮੈਂ ਭਗਤ ਨਾ ਛੋਡੂੰ ਰਾਮ ਦੀ। ਭਗਤ ਕਬੀਰ ਸਾਹਿਬ ਜੀ ਕਹਿੰਦੇ ਭਾਵੇਂ ਮੈਨੂੰ ਨਿੰਦ ਲਓ, ਮੈਂ ਭਗਤੀ ਨਹੀਂ ਛੱਡਦਾ ਉਹਨਾਂ ਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਨਿੰਦਾ ਹੋਏ ਤਾਂ ਬੈਕੁੰਠ ਜਾਈਐ, ਨਾਮ ਪਦਾਰਥ ਮਨਹਿ ਵਸਾਈਐ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਜੇ ਨਿੰਦਾ ਹੋਏ ਤਾਂ ਭਾਈ ਬੈਕੁੰਠ ਜਾਈਦਾ, ਸੱਚਖੰਡ ਨੂੰ ਜਾ ਵੜੀਦਾ। ਕਿਉਂ? ਸੱਚਖੰਡ ਉਹੀ ਜਾਂਦਾ ਸਾਧ ਸੰਗਤ ਜੀ ਜਿਹੜਾ ਸਾਫ ਸੁਥਰਾ ਹੁੰਦਾ, ਜਿਹਦਾ ਅੰਦਰ ਸੁਥਰਾ ਹੁੰਦਾ ਸਾਧ ਸੰਗਤ ਜੀ। ਤੇ ਨਾਮ ਪਦਾਰਥ ਮਨਹਿ ਵਸਾਈਐ, ਜਿੱਥੇ ਸਾਧ ਸੰਗਤ ਜੀ ਅੰਦਰੋਂ ਗੰਦਗੀ ਨਿਕਲ ਗਈ, ਉੱਥੇ ਨਾਮ ਸਾਧ ਸੰਗਤ ਜੀ ਵਸ ਜਾਂਦਾ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਹਿਰਦੈ ਸੁਧ ਜਿਉ ਨਿੰਦਾ ਹੋਏ, ਹਮਰੇ ਕੱਪੜੇ ਨਿੰਦਕ ਧੋਏ। ਕਹਿੰਦੇ ਸਾਡਾ ਹਿਰਦਾ ਸ਼ੁੱਧ ਹੋ ਜਾਂਦਾ ਜਦੋਂ ਨਿੰਦਾ ਕੋਈ ਨਿੰਦਾ ਕਰਦਾ ਹੈ। ਤੇ ਕਿਉਂ ਸਾਧ ਸੰਗਤ ਜੀ ਹਮਰੇ ਕੱਪੜੇ ਨਿੰਦਕ ਧੋਏ।
ਸਾਧ ਸੰਗਤ ਜੀ, ਇੱਥੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਸਾਡੇ ਗੰਦੇ ਮੰਦੇ ਕੱਪੜੇ ਉਹ ਨਿੰਦਕ ਧੋ ਦਿੰਦੇ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਉਪਦੇਸ਼ ਕਰਦੇ ਨੇ ਸੰਗਤ ਨੂੰ, ਭਾਈ ਮਰਨ ਤੋਂ ਬਾਅਦ ਦੇ ਵਿੱਚ ਕਿਸੇ ਨੂੰ ਰੋਈਦਾ ਨੀਗਾ, ਨਾ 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 ਨਾ, ਸਭ ਦੁਨੀਆ ਨੇ ਚਲੇ ਜਾਣਾ। ਸਾਧ ਸੰਗਤ ਜੀ, ਇੱਥੇ ਵੱਡੇ ਵੱਡੇ ਰਾਜੇ ਤੁਰ ਗਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਬਾਈ ਜਿਹੜਾ ਆਊਗਾ ਇੱਥੇ ਸੰਸਾਰ ਵਿੱਚ ਇੱਕ ਦਿਨ ਉਹਨੇ ਚਲੇ ਜਾਣਾ। ਅਤੇ ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਭਾਈ ਰੋਣਾ ਨਹੀਂ ਚਾਹੀਦਾ, ਰੋਇਆ ਨਾ ਕਰੋ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਇੱਕ ਦਿਨ ਸਾਧ ਸੰਗਤ ਜੀ ਉਹੀ ਨਿੰਦਾ ਕਰਨ ਵਾਲੇ ਦੀ ਮੌਤ ਹੋ ਗਈ। ਸਾਧ ਸੰਗਤ ਜੀ ਸੰਸਾਰ ਨੂੰ ਲੋਕਾਂ ਨੂੰ ਪਤਾ ਲੱਗਾ ਸਾਧ ਸੰਗਤ ਜੀ, ਜਦੋਂ ਭਗਤ ਕਬੀਰ ਸਾਹਿਬ ਜੀ ਦੇ ਕੋਲੇ ਸੰਗਤ ਕਰਨ ਆਏ, ਕਬੀਰ ਸਾਹਿਬ ਦੀਆਂ ਅੱਖਾਂ ਦੇ ਵਿੱਚ ਅੱਥਰੂ ਰੋ ਰਹੇ ਨੇ। ਸਾਧ ਸੰਗਤ ਜੀ ਕਹਿੰਦੇ ਅੱਜ ਨਹੀਂ ਸੰਗਤ ਭਾਈ ਹੋ ਸਕਦੀ। ਕਿਉਂ? ਕਹਿੰਦੇ ਅੱਜ ਤਾਂ ਮਨ ਵਿਰਾਗ ਵਿੱਚ ਹੈ। ਕਹਿੰਦੇ ਜੀ ਤੁਸੀਂ ਤਾਂ ਲੋਕਾਂ ਨੂੰ ਉਪਦੇਸ਼ ਦੇਈ ਜਾਂਦੇ ਆ ਵੀ ਕੋਈ ਮਰ ਗਿਆ ਤੇ ਰੋਣਾ ਨਹੀਂ ਚਾਹੀਦਾ, ਅੱਜ ਤੁਸੀਂ ਆਪ ਹੀ ਰੋਈ ਜਾਂਦੇ ਆ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਚਾਹੇ ਸਾਰਾ ਸੰਸਾਰ ਹੀ ਮਰ ਜਾਵੇ ਮੈਨੂੰ ਰੋਣਾ ਨਹੀਂ ਆਉਂਦਾ ਗਾ, ਸਾਰਾ ਸੰਸਾਰ ਦੁਨੀਆ ਤੋਂ ਤੁਰ ਜੇ ਮੈਨੂੰ ਨਹੀਂ ਰੋਣਾ ਆਉਂਦਾ ਗਾ, ਪਰ ਜਿਹੜਾ ਮਰ ਗਿਆ ਮੈਨੂੰ ਉਹਦੇ 'ਤੇ ਰੋਣਾ ਆਉਂਦਾ। ਕਹਿੰਦੇ ਮਹਾਰਾਜ ਜੀ ਉਹ ਕੋਈ ਖਾਸ ਦੋਸਤ ਸੀਗਾ ਤੁਹਾਡਾ? ਕਹਿੰਦੇ ਮੇਰਾ ਜਿਗਰੀ ਯਾਰ ਸੀਗਾ, ਮੇਰਾ ਯਾਰ ਸੀ, ਜ਼ਿੰਦਗੀ ਜਿਗਰੀ ਯਾਰ ਸੀਗਾ ਮੇਰਾ। ਕਹਿੰਦੇ ਮਹਾਰਾਜ ਇੰਨਾ ਪਿਆਰ, ਮਹਾਰਾਜ ਕਦੀ ਦਰਸ਼ਨ ਤਾਂ ਕਰਵਾਏ ਨਹੀਂ। ਕਹਿੰਦੇ ਉਹਨਾਂ ਦੇ ਦਰਸ਼ਨ ਘੱਟ ਹੀ ਹੁੰਦੇ ਆ, ਅਸੀਂ ਦੱਸਦੇ ਨਹੀਂ ਹੁੰਦੇ ਗੇ, ਉਹਨਾਂ ਦੇ ਦਰਸ਼ਨ ਘੱਟ ਹੀ ਹੁੰਦੇ ਆ। ਕਹਿੰਦੇ ਮਹਾਰਾਜ ਤੁਹਾਡੀ ਕੀ ਸੇਵਾ ਕਰਦੇ ਸੀਗੇ ਜਿਹੜਾ ਇੰਨਾ ਰੋਂਦੇ ਆ? ਭਗਤ ਕਬੀਰ ਸਾਹਿਬ ਜੀ ਕਹਿੰਦੇ ਸਾਡੇ ਕੱਪੜੇ ਧੋਂਦੇ ਸੀਗੇ ਉਹ। ਮਹਾਰਾਜ ਜੀ ਕੱਪੜੇ ਤਾਂ ਤੁਹਾਡੇ ਸੰਗਤ ਧੋ ਜਾਂਦੀ ਐ, ਲੋਈ ਧੋ ਦਿੰਦੀ ਐ, ਅਤੇ ਮਹਾਰਾਜ ਜੀ ਹੋਰ ਕੌਣ ਕੱਪੜੇ ਧੋਂਦਾ ਸੀ? ਕਹਿੰਦੇ ਉਹ ਕੱਪੜੇ ਨਹੀਂ, ਸਾਡੀ ਭਾਈ ਉਹ ਨਿੰਦਿਆ ਨਿੰਦਾ ਨਿੰਦਿਆ ਕਰਦਾ ਹੁੰਦਾ ਸੀਗਾ। ਉਹ ਨਿੰਦਕ ਸਾਡੇ ਜਿਹੜੇ ਅੰਦਰਲੇ ਕੱਪੜੇ ਆ ਨਾ, ਅੰਦਰ ਜਿਹੜੇ ਕਾਮ ਕ੍ਰੋਧ ਵਰਗੇ ਇਹੋ ਜਿਹੇ ਦੈਵੀ ਗੁਣ ਸੀਗੇ, ਔਗਣ ਸੀਗੇ ਸਾਡੇ, ਉਹ ਕੱਪੜੇ ਰੂਪੀ ਸਾਡੇ ਔਗਣ ਧੋ ਦਿੰਦਾ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਅਸੀਂ ਰੋਂਦੇ ਹਾਂ ਭਾਈ, ਹੁਣ ਸਾਡੀ ਨਿੰਦਿਆ ਕੌਣ ਕਰੂਗਾ, ਹੁਣ ਸਾਡੀ ਜੂਠ ਕੌਣ ਧੋਊਗਾ, ਹੁਣ ਸਾਡੇ ਉਹ ਗੰਦ ਮੰਦ ਨੂੰ ਕੌਣ ਹੱਥ ਪਾਊਗਾ, ਸਾਨੂੰ ਤਾਂ ਤਾਂ ਰੋਣਾ ਆਉਂਦਾ। ਸਾਧ ਸੰਗਤ ਜੀ ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਫੇਰ ਆਖੋ ਸਾਧ ਸੰਗਤ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਇਹ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ। ਨਿੰਦਾ ਕਰੈ ਸੋ ਹਮਰਾ ਮੀਤ, ਉਹ ਸਾਡਾ ਮਿੱਤਰ ਸੀਗਾ, ਇਹੋ ਜਿਹਾ ਮਿੱਤਰ ਸਾਡਾ ਕੋਈ ਬਣਿਆ ਹੀ ਨਹੀਂ ਜਿਹੜਾ ਸਾਡੀ ਗੰਦਗੀ ਸਾਫ਼ ਕਰ ਦੇਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਿੰਦਕ ਮਾਹੇ ਹਮਾਰਾ ਚੀਤ, ਅਸੀਂ ਚੌਵੀ ਘੰਟੇ ਬਸ ਉਸ ਨਿੰਦਕ ਦੇ ਵਿੱਚ ਹੀ ਰਹਿੰਦੇ ਹੁੰਦੇ ਸੀਗੇ, ਉੱਧਰ ਹੀ ਚਿੱਤ ਲਾਈ ਰੱਖਦੇ ਹੁੰਦੇ ਸੀਗੇ ਵੀ ਸਾਡੀ ਸਫਾਈ ਰੱਖੇ, ਸਫਾਈ ਰੱਖੇ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਾਰਾ ਜੀਵਨ ਨਿੰਦਕ ਲੋਰੈ। ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਅਸੀਂ ਆਪਣੇ ਨਿੰਦਕ ਦੀ ਗੱਲ ਬੜੇ ਧਿਆਨ ਨਾਲ ਸੁਣਦੇ ਹਾਂ। ਅਸਲ ਵਿੱਚ ਸਾਡਾ ਮੰਦਾ ਚਿਤਵਣਾ ਵਾਲਾ ਉਹ ਮਨੁੱਖ ਉਹ ਹੈ ਜੋ ਸਾਡੇ ਐਬ ਨਸ਼ਰ ਹੋਣੋਂ ਰੋਕਦਾ ਹੈ। ਨਿੰਦਕ ਤਾਂ ਸਗੋਂ ਇਹ ਚਾਹੁੰਦਾ ਹੈ ਕਿ ਸਾਡਾ ਜੀਵਨ ਚੰਗਾ ਬਣੇ, ਉਹ ਗੰਦ ਮੰਦ ਆਪ ਹੀ ਚੱਕੀ ਜਾਂਦਾ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ, ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਧਾਰ। ਪਾਤਸ਼ਾਹ ਕਹਿੰਦੇ ਨੇ ਨਿੰਦਾ ਹਮਰੀ ਪ੍ਰੇਮ ਪਿਆਰ, ਸਾਡੇ ਅੰਦਰ ਪ੍ਰੇਮ ਬਣਿਆ ਰਹਿੰਦਾ, ਪਿਆਰ ਬਣਿਆ ਰਹਿੰਦਾ। ਨਿੰਦਾ ਹਮਰਾ ਕਰੇ ਉਧਾਰ, ਉਹ ਨਿੰਦਾ ਹੀ ਸਾਡਾ ਉਧਾਰ ਕਰਦੀ ਹੈ। ਕਿਉਂ? ਕਿਉਂਕਿ ਜਿੰਨੇ ਵੀ ਸਾਧ ਸੰਗਤ ਜੀ ਗੰਦ ਮੰਦ ਸਾਡੇ ਵਿਕਾਰ ਹੁੰਦੇ ਆ ਸਾਧ ਸੰਗਤ ਜੀ, ਉਹ ਗੁਰੂ ਪਿਆਰਿਓ ਸਾਡੇ ਸਭ ਕੁਛ ਧੋਈ ਜਾਂਦਾ। ਅੱਗੇ ਬਖਸ਼ਾਂ ਕਰਦੇ ਨੇ, ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਕਹਿੰਦੇ ਭਾਈ ਬਖਸ਼ਾਂ ਕਰਦੇ ਨੇ ਕਬੀਰ ਸਾਹਿਬ ਜੀ। ਸਾਧ ਸੰਗਤ ਜੀ ਕਹਿੰਦੇ ਜਿਉਂ-ਜਿਉਂ ਸਾਡੀ ਨਿੰਦਿਆ ਹੁੰਦੀ ਹੈ, ਤਿਉਂ-ਤਿਉਂ ਸਾਡੇ ਅੰਦਰ ਪ੍ਰਭੂ ਦਾ ਪ੍ਰੇਮ ਪਿਆਰ ਪੈਦਾ ਹੁੰਦਾ ਹੈ, ਕਿਉਂਕਿ ਸਾਡੀ ਨਿੰਦਿਆ ਸਾਨੂੰ ਔਗਣਾਂ ਵੱਲੋਂ ਬਚਾਉਂਦੀ ਹੈ। ਸੋ ਦਾਸ ਕਬੀਰ ਲਈ ਤਾਂ ਉਸਦੇ ਔਗਣਾਂ ਦਾ ਨਸ਼ਰ ਹੋਣਾ ਸਭ ਤੋਂ ਵਧੀਆ ਗੱਲ ਹੈ, ਪਰ ਵਿਚਾਰਾ ਨਿੰਦਕ ਸਦਾ ਦੂਜਿਆਂ ਦੇ ਔਗਣਾਂ ਦੀਆਂ ਗੱਲਾਂ ਕਰ ਕਰਕੇ ਆਪ ਉਹਨਾਂ ਔਗਣਾਂ ਵਿੱਚ ਡੁੱਬ ਜਾਂਦਾ ਹੈ। ਅਤੇ ਸਾਧ ਸੰਗਤ ਜੀ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ, ਉਹ ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਉਹ ਗੁਰੂ ਦੇ ਪਿਆਰੇ ਸੁਰਖ ਰੂਪ ਹੋ ਕੇ ਅਤੇ ਸਾਧ ਸੰਗਤ ਜੀ ਉਹ ਸੱਚਖੰਡ ਨੂੰ ਚਲੇ ਜਾਂਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਾਧ ਸੰਗਤ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸੇ ਕਰਕੇ ਕਹਿੰਦੇ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕਹਿੰਦੇ ਵੇਖ ਭਗਤ ਕਬੀਰ ਸਾਹਿਬ ਜੀ ਵੀ ਮੋਹਰਾਂ ਲਾਉਂਦੇ ਸਾਧ ਸੰਗਤ ਜੀ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ, ਬਰਤਨ ਕਾਰੋ ਪਰਸੀਐ ਤਉ ਕੁਛ ਲਾਗੈ ਦਾਗ। ਕਹਿੰਦੇ ਜਦੋਂ ਸਾਕਤ ਬੰਦਾ ਆਵੇ ਨਾ, ਮਨਮੁਖ ਬੰਦਾ ਆਵੇ, ਆ ਜਿਹੜੇ ਦੇਹੀਆਂ ਨੂੰ ਮੰਨੀ ਜਾਂਦੇ ਗੁਰੂ ਮਨ ਮਨ ਗੰਦ ਇਹਨਾਂ ਦੇ ਵਿੱਚ ਸਾਧ ਸੰਗਤ ਜੀ, ਦੇਹੀਆਂ ਨੂੰ ਮੰਨਣ ਵਾਲੇ ਸਾਕਤ ਬੰਦੇ, ਚੁਗਲੀ ਨਿੰਦਿਆ ਕਰਨ ਵਾਲੇ, ਇੱਧਰ ਦੀ ਉੱਧਰ ਕਰਨ ਵਾਲੇ, ਇੱਧਰ ਦੀ ਉੱਧਰ ਕਰਨ ਵਾਲੇ, ਲੜਾਉਣ ਵਾਲੇ ਸਾਧ ਸੰਗਤ ਜੀ ਕਹਿੰਦੇ ਜਦੋਂ ਤੂੰ ਸਾਕਤ ਨੂੰ ਸਾਧ ਸੰਗਤ ਜੀ ਦੇਖੇਗਾ ਤੇ ਦੂਰੋਂ ਭੱਜ ਜੀ। ਪਹਿਲੀ ਗੱਲ ਤਾਂ ਤੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਰੂਪ ਰੱਖ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਰੱਖ, ਆਪਣੇ ਕਲਗੀਧਰ ਗੁਰੂ ਸਾਹਿਬ ਜੀ ਦਾ ਸਰੂਪ ਰੱਖ, ਘਰੋਂ ਹੀ ਸਾਧ ਸੰਗਤ ਜੀ ਉਸ ਸਰੂਪ ਦੇ ਦਰਸ਼ਨ ਕਰਕੇ ਜਾ। ਗਾਂਹ ਸਾਧ ਸੰਗਤ ਜੀ ਕੋਈ ਕੁੱਤਾ ਲੱਗ ਜੇ ਮੱਥੇ, ਕੋਈ ਸਾਧ ਸੰਗਤ ਜੀ ਕੋਈ ਵੀ ਮਨਮੁਖ ਮੱਥੇ ਲੱਗ ਜੇ ਸਾਧ ਸੰਗਤ ਜੀ, ਜਿਵੇਂ ਵੀ ਕੁੱਤਾ ਬਿੱਲਾ ਮੱਥੇ ਲੱਗਦਾ ਸਾਧ ਸੰਗਤ ਜੀ, ਤੇਰਾ ਕੁਛ ਨਹੀਂ ਵਿਗੜਨਾ ਸਾਧ ਸੰਗਤ ਜੀ। ਕਿਉਂ? ਕਿਉਂਕਿ ਪਹਿਲਾਂ ਤੂੰ ਆਪਣੇ ਮਾਲਕ ਦੇ ਘਰੋਂ ਦਰਸ਼ਨ ਕਰਕੇ ਜਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਨੋਂ ਦਰ ਸਾਧ ਸੰਗਤ ਜੀ ਘਰੋਂ ਦਰਸ਼ਨ ਕਰਕੇ ਜਾ, ਤੇਰਾ ਵਾਲ ਵਿੰਗਾ ਨਾ ਹੋਊਗਾ। ਸਾਧ ਸੰਗਤ ਜੀ ਥਾਪੜਾ ਲੈ ਕੇ ਜਾ ਤੇ ਕਹਿ ਸੱਚੇ ਪਾਤਸ਼ਾਹ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਛੰਦਾ, ਤੂੰ ਸਭ ਕੁਛ ਮੈਨੂੰ ਸੌਂਪੇ ਜਾਂ ਤੇਰਾ ਬੰਦਾ। ਬਾਣੀ ਸਾਧ ਸੰਗਤ ਜੀ ਇੱਥੋਂ ਤੱਕ ਵੀ ਕਹਿੰਦੀ ਹੈ ਕਬੀਰ ਸਾਹਿਬ ਜੀ ਸਾਧ ਸੰਗਤ ਜੀ, ਮਨਾ ਜਾਏਗਾ ਜਹਾਨੋਂ ਲਾਹਾ ਖੱਟ ਕੇ, ਤੂੰ ਸਾਕਤਾਂ ਦਾ ਸੰਗ ਨਾ ਕਰੀਂ। ਮਨਾ ਜਾਏਗਾ ਜਹਾਨੋਂ ਲਾਹਾ ਖੱਟ ਕੇ, ਤੂੰ ਸਾਕਤਾਂ ਦਾ ਸੰਗ ਨਾ ਕਰੀਂ। ਹੋਏ ਮਨਾ ਜਾਏਗਾ ਜਹਾਨੋਂ ਲਾਹਾ ਖੱਟ ਕੇ, ਸਾਕਤਾਂ ਦਾ ਸੰਗ ਨਾ ਕਰੀਂ। ਮਿੱਤਰਾ ਜਾਏਗਾ ਜਹਾਨੋਂ ਲਾਹਾ ਖੱਟ ਕੇ, ਤੂੰ ਸਾਕਤਾਂ ਦਾ ਸੰਗ ਨਾ ਕਰੀਂ। ਭਗਤ ਕਬੀਰ ਸਾਹਿਬ ਜੀ ਕਹਿੰਦੇ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ। ਉਹੋ ਜਿਹੇ ਮਨਮੁਖ ਨੂੰ ਸਾਧ ਸੰਗਤ ਜੀ ਜਿਹੜਾ ਨਿੰਦਿਆ ਚੁਗਲੀ ਕਰਨ ਵਾਲਾ ਸਾਧ ਸੰਗਤ ਜੀ, ਦੇਹੀਆਂ ਨੂੰ ਮੰਨਣ ਵਾਲਾ, ਮਣ ਮਣ ਗੰਦ ਵਾਲੀਆਂ ਦੇਹੀਆਂ ਨੂੰ ਆ ਸਾਧ ਸੰਗਤ ਜੀ ਬਾਬੇ ਕਹਿਣ ਵਾਲਾ, ਉਹਨੂੰ ਰੱਬ ਕਹਿਣ ਵਾਲਾ ਸਾਧ ਸੰਗਤ ਜੀ, ਦੇਹੀਆਂ ਨੂੰ ਰੱਬ ਕਹਿਣ ਵਾਲਾ ਸਾਧ ਸੰਗਤ ਜੀ, ਉਹਨੂੰ ਵੇਖ ਕੇ ਦੂਰੋਂ ਭੱਜ ਜਾ ਸਾਧ ਸੰਗਤ ਜੀ। ਕਿਉਂ? ਬਰਤਨ ਕਾਰੋ ਪਰਸੀਐ ਤਉ ਕੁਛ ਲਾਗੈ ਦਾਗ। ਭਗਤ ਕਬੀਰ ਸਾਹਿਬ ਜੀ ਕਹਿੰਦੇ ਕਾਲੇ ਬਰਤਨਾਂ ਨੂੰ ਹੱਥ ਲਾਵੇਂਗਾ, ਜੇ ਜ਼ਿਆਦਾ ਕੱਪੜੇ ਨਹੀਂ ਤਾਂ ਮਾੜਾ ਮੋਟਾ ਦਾਗ ਜ਼ਰੂਰ ਲੱਗ ਜੂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਿੰਡ ਝੰਡਿਆਣੇ ਵਾਲਿਓ, ਇਸ ਤਰ੍ਹਾਂ ਕਰਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਸ਼ਬਦ ਗੁਰੂ ਤੋਂ ਬਿਨਾਂ ਸਾਡਾ ਦੁਨੀਆ ਦੇ ਉੱਤੇ ਕੋਈ ਨਹੀਂ ਸਾਧ ਸੰਗਤ ਜੀ। ਗੁਰੂ ਪਾਤਸ਼ਾਹ ਜੀ ਦੇ ਜਦੋਂ ਕੋਲੇ ਬੈਠੀ ਦਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਕੋਲੇ ਬੈਠੀ ਦਾ ਤੇ ਸਾਧ ਸੰਗਤ ਜੀ ਫਿਰ ਉੱਧਰੋਂ ਗੁਰੂ ਦੇ ਪਿਆਰਿਓ ਮੰਗਲ ਕੀਤਾ ਜਾਂਦਾ, ਮੰਗਲ ਪੜ੍ਹਿਆ ਜਾਂਦਾ ਹੁਕਮਨਾਮਾ ਲੈਣ ਤੇ। ਕਿਹੜਾ? ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਈਐ ਸਭਨਾ ਦਾ ਵੈਸਾਹੋ। ਜਿਹਦੇ ਪਾਸ ਬੈਠੇ ਅਸੀਂ ਸੋਹਣੇ ਲੱਗਦੇ ਹਾਂ ਸਾਧ ਸੰਗਤ ਜੀ। ਆਪਾਂ ਦੇਹ ਧਾਰੀਆਂ ਦਾ ਖਹਿੜਾ ਛੱਡ ਕੇ ਸਾਧ ਸੰਗਤ ਜੀ ਸ਼ਬਦ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਧ ਸੰਗਤ ਜੀ ਗੁਰਤਾ ਗੱਦੀ ਦੇ ਕੇ ਫਿਰ ਕਹਿ ਕੇ ਗਏ ਸੀ ਸਾਧ ਜੀ, ਹੁਕਮ ਕਰਕੇ ਗਏ ਸੀ, ਆਗਿਆ ਭਈ ਕਾਲ ਕੀ ਤਵੀ ਚਲਾਇਓ ਪੰਥ।
ਅੱਜ ਤੋਂ ਸਾਰੇ ਸਿੱਖਾਂ ਨੂੰ ਸਾਡਾ ਹੁਕਮ ਹੈ ਕਿ ਗੁਰੂ ਮਾਨਿਓ ਗ੍ਰੰਥ। ਫਿਰ ਗੁਰੂ ਗ੍ਰੰਥ ਜੀ ਸਾਧ ਸੰਗਤ ਜੀ ਮੰਨਣ ਦੀ ਤਕਦੀਰ ਕਰਦੇ ਨੇ ਸਾਧ ਸੰਗਤ ਜੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਕਿਵੇਂ ਹੈ। ਕਹਿੰਦੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪ੍ਰਗਟ ਗੁਰਾਂ ਕੀ ਦੇਹ ਕਰਕੇ ਮੰਨੋ ਸਾਧ ਸੰਗਤ ਜੀ। ਇਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਧ ਸੰਗਤ ਜੀ ਤੇਰੇ ਬੇੜੇ ਪਾਰ ਹੋ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪਣੀ ਸੁਖਮਨੀ ਦੇ ਵਿੱਚ ਮੋਹਰਾਂ ਲਾਉਂਦੇ ਨੇ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਵੀ ਆਪਣੀ ਬਾਣੀ ਦੇ ਵਿੱਚ ਮੋਹਰਾਂ ਲਾਉਂਦੇ ਨੇ, ਤੇਰਾ ਹੋਣਾ ਨਹੀਂ ਓ ਪਾਰ ਉਤਾਰਾ ਸਤਿਗੁਰ ਪੂਰਿਆਂ ਬਿਨਾਂ, ਤੇਰਾ ਹੋਣਾ ਨਹੀਂ ਓ ਪਾਰ ਉਤਾਰਾ ਸਤਿਗੁਰ ਪੂਰਿਆਂ ਬਿਨਾਂ, ਤੇਰਾ ਹੋਣਾ ਨਹੀਂ ਓ ਪਾਰ ਉਤਾਰਾ ਸਤਿਗੁਰ ਪੂਰਿਆਂ ਬਿਨਾਂ, ਤੇਰਾ ਹੋਣਾ ਨਹੀਂ ਓ ਪਾਰ ਉਤਾਰਾ ਸਤਿਗੁਰ ਪੂਰਿਆਂ ਬਿਨਾਂ। ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਤੇਰਾ ਪਾਰ ਉਤਾਰਾ ਨਹੀਂ ਹੋਣਾਗਾ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਆਪਾਂ ਸੰਗਤ ਕਰੀਏ। ਸਾਧ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਾਲਕ ਦੀ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਪੱਲਾ ਫੜੀਏ। ਸਾਧ ਸੰਗਤ ਜੀ ਜਦੋਂ ਤੁਹਾਡੀ ਕੋਈ ਨਿੰਦਿਆ ਹੁੰਦੀ ਹੈ ਸਾਧ ਸੰਗਤ ਜੀ ਤੁਸੀਂ ਖੁਸ਼ ਹੋ ਜਾਇਆ ਕਰੋ ਗੁਰੂ ਦੇ ਪਿਆਰਿਓ। ਇਹ ਗੱਲ ਸਾਧ ਸੰਗਤ ਜੀ ਅਵੱਸ਼ ਹੈ ਕਿ ਜਿੱਦੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਾਂਹ ਫੜ ਲੈਂਦੇ ਤੁਹਾਡੀ, ਉਹਦੇ ਸਾਧ ਸੰਗਤ ਜੀ ਤੁਹਾਡੀ ਨਿੰਦਿਆ ਹੋ ਹੋਣੀ ਸ਼ੁਰੂ ਹੋ ਜੂਗੀ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਜਦੋਂ ਤੁਹਾਡੀ ਨਿੰਦਿਆ ਸ਼ੁਰੂ ਹੋ ਗਈ, ਤੁਹਾਡੀ ਨਿੰਦਿਆ ਤੁਸੀਂ ਕੰਨੀ ਸੁਣ ਲਈ, ਉਹਦੇ ਸਾਧ ਸੰਗਤ ਜੀ ਗੁਰੂ ਘਰ ਦੇ ਵਿੱਚ ਜਾ ਕੇ ਫੁੱਲਾਂ ਦਾ ਹਾਰ ਚੜ੍ਹਾਇਆ ਜੋ ਸੱਚੇ ਪਾਤਸ਼ਾਹ ਜੀ ਧੰਨਵਾਦ ਤੁਹਾਡੇ ਮਹਾਰਾਜ ਜੀ, ਲੱਖ ਲੱਖ ਤੁਹਾਨੂੰ ਮੁਬਾਰਕਾਂ ਮਹਾਰਾਜ ਜੀ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਸਾਡੀ ਬਾਂਹ ਫੜੀ ਹੈ, ਸਾਡਾ ਗੰਦ ਚੱਕਣ ਵਾਲਾ ਕੋਈ ਨਿੰਦਕ ਪੈਦਾ ਕੀਤਾ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਉਹਦੇ ਫੁੱਲਾਂ ਦਾ ਹਾਰ ਚੜ੍ਹਾ ਕੇ ਧੰਨਵਾਦ ਕਰਨਾ। ਜਿੱਦੇ ਤੁਸੀਂ ਆਪਦੀ ਸਿਫਤ ਸੁਣ ਲਈ, ਆਪਦੀ ਸਲਾਹ ਸਿਫਤ ਸਲਾਹ ਸੁਣ ਲਈ ਸਾਧ ਸੰਗਤ ਜੀ, ਸ਼ਾਬਾਸ਼ ਸੁਣ ਲਈ ਵੀ ਉਹ ਬੰਦਾ ਵੀ ਬੜੀ ਸੇਵਾ ਕਰਦਾ, ਬਹੁਤ ਚੰਗਾ ਬੰਦਾ ਹੈ, ਉਹਦੇ ਜਾ ਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਿਆ ਜੋ ਸੱਚੇ ਪਾਤਸ਼ਾਹ ਇਹ ਨਹੀਂ ਕੰਮ ਹੋਣਾ ਚਾਹੀਦਾ ਮਹਾਰਾਜ ਜੀ, ਇਹ ਨਹੀਂ ਕੰਮ ਹੋਣਾ ਚਾਹੀਦਾ। ਕਿਉਂ? ਜਦੋਂ ਸਾਨੂੰ ਕੋਈ ਸਾਧ ਸੰਗਤ ਜੀ ਸਲਾਹੁੰਦਾ, ਫਿਰ ਸਾਡੇ ਵਿੱਚ ਹਉਮੈ ਆ ਜਾਂਦੀ ਹੈ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਜਿਹੜੀ ਹਉਮੈ ਹੈ ਸਾਧ ਸੰਗਤ ਜੀ, ਇਹ ਗੁਰੂ ਸਾਹਿਬ ਨੂੰ ਭਾਉਂਦੀ ਨਹੀਂ। ਉਹ ਕੀਤਾ ਕਰਾਇਆ ਸਾਡਾ ਸਾਧ ਸੰਗਤ ਜੀ ਕਿਸੇ ਥਾਂ ਨਹੀਂ ਪੈਂਦਾ, ਕਿਸੇ ਲੇਖੇ ਵਿੱਚ ਨਹੀਂ ਪੈਂਦਾ। ਜਿਵੇਂ ਜਿਵੇਂ ਤੁਹਾਡੀ ਨਿੰਦਾ ਹੋਊਗੀ ਸਾਧ ਸੰਗਤ ਜੀ, ਤੁਹਾਡੇ ਦੁੱਖ ਰੋਗ ਸਾਰੇ ਦੂਰ ਹੋ ਜਾਣਗੇ। ਆਖੋ ਸਤਿਨਾਮ ਜੀ ਸ੍ਰੀ ਵਾਹਿਗੁਰੂ ਜੀ। ਆਓ ਪਿੰਡ ਝੰਡਿਆਣੇ ਵਾਲਿਓ, ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਪਿੰਡਾਂ ਸ਼ਹਿਰਾਂ 'ਚ ਦੀਵਾਨ ਲਿਖ ਗਏ। ਅਤੇ ਗੁਰੂ ਦੇ ਪਿਆਰਿਓ, ਜਿਨ੍ਹਾਂ ਨੂੰ ਇਹ ਭਗਤ ਕਬੀਰ ਸਾਹਿਬ ਜੀ ਦੀ ਵਡਿਆਈ, ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਦੀ ਵਡਿਆਈ ਚੰਗੀ ਲੱਗਦੀ ਹੈ, ਅਤੇ ਸਾਧ ਸੰਗਤ ਜੀ ਆਪਣੇ ਗਰੁੱਪਾਂ ਵਿੱਚ, ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਵੀ ਸਾਧ ਸੰਗਤ ਜੀ ਇਹ ਭੇਜਣੀਆਂ ਕਰਿਆ ਕਰੋ ਅਤੇ ਨਾਲ ਹੀ ਉਹਨਾਂ ਨੂੰ ਕਹਿ ਦਿਆ ਕਰੋ, ਭਾਈ ਤੁਸੀਂ ਅੱਗੇ ਗਾਂਹ ਸ਼ੇਅਰ ਹੋਰ ਕਰਿਆ ਕਰੋ। ਔਰ ਸਾਧ ਸੰਗਤ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਸਾਧ ਸੰਗਤ ਜੀ ਅੱਗੇ ਵੀ ਕਹਿ ਦਿਆ ਕਰੋ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ ਅਤੇ ਦਾਸ ਨੂੰ ਸਾਧ ਸੰਗਤ ਜੀ ਕਮੈਂਟਾਂ ਦੇ ਵਿੱਚ ਗੁਰੂ ਦੇ ਪਿਆਰਿਓ ਆਸ਼ੀਰਵਾਦ ਦੇਣਾ ਕਿ ਜਿੰਨਾ ਚਿਰ ਅਸੀਂ ਸਾਧ ਸੰਗਤ ਜੀ ਹੈਂ ਪਿੰਡ ਝੰਡਿਆਂ ਵਾਲਿਓ, ਤੁਹਾਡੇ ਜੋੜੇ ਝਾੜਦੇ ਰਹੀਏ। ਸੰਗਤ ਜੀ ਅਸੀਂ ਤੁਹਾਡੇ ਜੋੜੇ ਝਾੜਦੇ ਰਹੀਏ, ਸਾਡੇ ਵਿੱਚ ਕੋਈ ਹਉਮੈ ਨਾ ਆਵੇ, ਕੋਈ ਸੰਤ ਪੁਣਾ ਨਾ ਆਵੇ। ਆਖਰੀ ਸਾਹ ਤੱਕ ਤੁਹਾਡੇ ਜੋੜੇ ਝਾੜਦੇ ਰਹੀਏ। ਅਤੇ ਸਾਧ ਸੰਗਤ ਜੀ ਕੋਈ ਲੰਬੀ ਉਮਰ ਦੀ ਦੁਆ ਨਾ ਕਰਨੀ ਵੀ ਸਾਡੀ ਉਮਰ ਲੰਬੀ ਹੋਵੇ, ਕਿਉਂ ਅਸੀਂ ਜੀਣਾ ਨਹੀਂ ਚਾਹੁੰਦੇ ਸਾਧ ਸੰਗਤ ਜੀ। ਬਸ ਇੰਨੀ ਕੁ ਅਰਦਾਸ ਬੇਨਤੀ ਕਰਿਆ ਜੋ ਕਿ ਆਖਰੀ ਸਾਹ ਤੱਕ ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ ਸਾਧ ਸੰਗਤ ਜੀ। ਅਤੇ ਦਾਸ ਨੂੰ ਮਿਲਣ ਦਾ ਸਮਾਂ ਸਾਧ ਸੰਗਤ ਜੀ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਤੁਸੀਂ ਫੋਨ ਦੇ ਉੱਤੇ ਕਨੈਕਟ ਕਰ ਸਕਦੇ ਹੋ, ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਉਸ ਤੋਂ ਬਾਅਦ ਦੇ ਵਿੱਚ ਫੋਨ ਨਾ ਲਾਇਆ ਕਰੋ ਸਾਧ ਸੰਗਤ ਜੀ, ਕਿਉਂਕਿ ਆਸਣ 'ਤੇ ਬਹਿ ਜਾਂਦੇ ਹਾਂ। ਅਤੇ ਗੁਰੂ ਦੇ ਪਿਆਰਿਓ ਭੁੱਲਾਂ ਚੁੱਕਾਂ ਮਾਫ ਕਰਨੀਆਂ। ਅਤੇ ਇੱਥੇ ਹੀ ਆਪਾਂ ਬੁਲਾਈਏ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।